ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਠਾਕ ਹੋ? ਤੇ ਅੱਜ ਸਾਡਾ ਜਿਹੜਾ ਦੂਜਾ ਦਿਨ ਹੈਗਾ, ਉਹ ਚੱਲ ਰਿਹਾ ਜੀ ਗੁਰਦੁਆਰਾ ਕਢਾਣੀ ਸਾਹਿਬ ਦਾ। ਤੇ ਅੱਜ ਤੁਹਾਨੂੰ ਗੁਰਦੁਆਰਾ ਜਿਹੜਾ ਹੈਗਾ ਚੋਲਾ ਸਾਹਿਬ ਤੇ ਨਿੰਮਸਰ, ਉਹਨਾਂ ਦੇ ਦਰਸ਼ਨ ਕਰਵਾਵਾਂਗੇ। ਪਹਿਲਾਂ ਤੁਸੀਂ ਜਿਹੜੇ ਪਿਛਲੇ ਲੜੀ 'ਚ ਦੇਖ ਚੁੱਕੇ ਹੋਗੇ, ਪਿਛਲੀ ਲੜੀ ਦੇ ਵਿੱਚ ਤੁਸੀਂ, ਤੇ ਉਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂਗੇ ਜੀ ਗੁਰਦੁਆਰਾ ਚੋਲਾ ਸਾਹਿਬ ਤੇ ਨਿੰਮ ਸਾਹਿਬ। ਤੁਹਾਨੂੰ ਦੋ ਅੱਜ ਦੀ ਲੜੀ ਦੇ ਵਿੱਚ ਦਿਖਾਵਾਂਗੇ। ਤੇ ਚਲੋ ਕਰਦੇ ਆਂਗੇ ਵੀਡੀਓ ਸ਼ੁਰੂ। ਚਲੋ ਸਾਹਮਣੇ ਤੁਸੀਂ ਜਿਹੜੇ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ ਸਾਹਿਬ ਦੀ ਸੁੰਦਰ ਇਮਾਰਤ ਦੇ, ਤੇ ਆਜੋ ਹੁਣ ਆਪਾਂ ਚੱਲਦੇ ਆਂਗੇ, ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਜੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਹੋਰ ਸੰਗਤ ਹੈਗੀ ਉਹ ਵੀ ਦਰਸ਼ਨ ਕਰੇ। ਗੁਰੂ ਘਰ ਚੋਲਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜੀ। ਚਲੋ ਤੁਹਾਨੂੰ ਦਰਸ਼ਨ ਕਰਵਾਉਣੇ ਲੈ ਕੇ ਚੱਲਦੇ ਆਂਗੇ। ਜੋ ਹੁਣ ਤੁਹਾਨੂੰ ਆਪਾਂ ਦਰਸ਼ਨ ਕਰਵਾਉਂਦੇ ਹਾਂ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਇਹ ਉਹੀ ਚੋਲਾ ਸਾਹਿਬ ਗੁਰੂ ਘਰ ਹੈ ਜੀ, ਜਿੱਥੇ ਕਿ 52 ਕਲੀਆਂ ਵਾਲਾ ਜਿਹੜਾ ਚੋਲਾ ਸਾਹਿਬ ਆ ਜੀ ਗੁਰੂ ਪਾਤਸ਼ਾਹ ਜੀ ਦਾ, ਉਹ ਇੱਥੇ ਬਿਰਾਜਮਾਨ ਆ, ਉਹ ਸੁਸ਼ੋਭਿਤ ਕੀਤਾ ਹੋਇਆ ਇੱਥੇ। ਤੇ ਆਜੋ ਤੁਹਾਨੂੰ ਦਰਸ਼ਨ ਵੀ ਕਰਵਾਉਂਦੇ ਆਂਗੇ, ਤੇ ਬਣੇ ਰਹੋ ਵੀਡੀਓ ਦੇ ਨਾਲ ਤੁਸੀਂ। ਆ ਜਿਹੜਾ ਤੁਸੀਂ ਸੰਗਤ ਜੀ ਸਾਹਮਣੇ ਚੋਲਾ ਸਾਹਿਬ ਦੇਖ ਰਹੇ ਹੋ ਜੀ, ਦਰਸ਼ਨ ਕਰ ਰਹੇ ਹੋਗੇ, ਇਹ ਚੋਲਾ ਸਾਹਿਬ ਗੁਰੂ ਹਰਗੋਬਿੰਦ ਸਿੰਘ ਜੀ ਦਾ ਹੈ ਜੀ, 52 ਕਲੀਆਂ ਵਾਲਾ, ਜਿਹੜਾ ਕਿ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਗੁਰੂ ਸਾਹਿਬ ਜੀ ਨੇ 52 ਰਾਜਿਆਂ ਨੂੰ ਜ਼ਾਲਮਾਂ ਦੀ ਕੈਦ ਦੇ ਵਿੱਚੋਂ ਛੁਡਵਾਇਆ ਸੀ। ਅਤੇ ਇਸ 52 ਕਲੀਆਂ ਵਾਲਾ ਜੋ ਕਿ ਚੋਲਾ ਸਾਹਿਬ ਹੈ, ਆਹ ਸਾਹਮਣੇ ਤੁਸੀਂ ਪੋਥੀ ਸਾਹਿਬ ਦੇਖ ਰਹੇ ਹੋ, ਇਹ ਵੀ ਉਸੇ ਟਾਈਮ ਦੀ ਪੁਰਾਤਨ ਹੈ ਜੀ। ਤੇ ਇਹ ਉਹੀ ਸਾਰੀਆਂ ਚੀਜ਼ਾਂ ਸਾਂਭੀਆਂ ਹੋਈਆਂ ਨੇ ਜੀ, ਜੋ ਕਿ ਗੁਰੂ ਸਾਹਿਬ ਜੀ ਦੀਆਂ ਹਨ। ਇਹ ਗੁਰੂ ਘਰ ਬਹੁਤ ਹੀ ਸ਼ਾਨਦਾਰ ਬਣਿਆ ਹੋਇਆ ਹੈ ਜੀ। ਤੁਸੀਂ ਆਉਣਾ ਹੈ ਤਾਂ ਜ਼ਰੂਰ ਦਰਸ਼ਨ ਕਰਕੇ ਜਾਓ ਜੀ।
ਖਾਲਸਾ ਜੀ, ਜਿਸ ਸਥਾਨ ਤੇ ਅਸੀਂ ਰੁਕੇ ਹੋਏ ਹਾਂ ਜੀ, ਉਸ ਦਾ ਕੀ ਇਤਿਹਾਸ ਹੈ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇੱਥੇ ਛੇ ਪਾਤਸ਼ਾਹ ਆਏ ਸੀਗੇ 1688 ਈਸਵੀ ਵਿੱਚ। ਸਭ ਤੋਂ ਪਹਿਲਾਂ ਗੁਰਦੁਆਰਾ ਦਮਦਮਾ ਸਾਹਿਬ ਪਿੰਡ ਦੇ ਪਰਲੇ ਪਾਸੇ ਆ, ਉੱਥੇ ਆਏ ਸੀ ਮਹਾਰਾਜ। ਮਹਾਰਾਜ ਨੇ ਦਮ ਲਿਆ ਸੀ, ਰੁਕੇ ਸੀ, ਕਮਰ ਕੱਸਾ ਖੋਲ੍ਹਿਆ ਸੀ। ਉਸ ਤੋਂ ਬਾਅਦ ਨਾਲ ਹੀ ਗੁਰਦੁਆਰਾ ਹਵੇਲੀ ਸਾਹਿਬ ਆ, ਜਿੱਥੇ ਛੇ ਪਾਤਸ਼ਾਹ ਰਹੇ ਸੀ 45 ਦਿਨ। ਇਹ ਗੁਰਦੁਆਰਾ ਪਹਿਲਾਂ ਸੁਸ਼ੋਭਿਤ ਸੀ ਇੱਥੇ। ਇੱਥੇ ਮਹਾਰਾਜ ਦੀਵਾਨ ਸਜਾਉਂਦੇ ਸੀ ਉਸ ਵੇਲੇ। ਚੋਲਾ ਸਾਹਿਬ ਪੁੱਤਰੀ ਟੋਲਾ ਸਾਹਿਬ ਦੇਖ ਰਹੇ ਹੋਏ। ਇਹ ਸਾਰਾ ਪਹਿਲਾਂ ਮਹਾਰਾਜ ਪਰਿਵਾਰ ਨੂੰ ਉਹਦੇ ਘਰੇ ਉਹਨੂੰ ਵਸ ਕਰ ਗਏ ਸੀ ਹਵੇਲੀ ਸਾਹਿਬ, ਬਾਬੇ ਸੂਰਤ ਪਰਿਵਾਰ ਸੀਗਾ। ਉਸ ਤੋਂ ਬਾਅਦ ਚੋਲਾ ਸਾਹਿਬ ਪੁੱਤਰੀ ਬਾਅਦ ਇੱਥੇ ਲੈ ਕੇ ਆਏ ਸੀਗੇ। ਤੇ ਗੁਰਦੁਆਰਾ ਨਿੰਮਸਰ ਸਾਹਿਬ ਚੜ੍ਹਦੇ ਵੱਲ, ਉੱਥੇ ਮਹਾਰਾਜ ਉਸ ਵੇਲੇ ਜਾਂਦੇ ਸੀਗੇ, ਇਸ਼ਨਾਨ ਕਰਦੇ ਸੀ। ਉੱਥੇ ਮਹਾਰਾਜ ਆਪਣੀ ਦਾਤਣ ਕਰਤੀ ਸੀ, ਜੋ ਬਾਅਦ 'ਚ ਬਹੁਤ ਭਾਰੀ ਨਿੰਮ ਹੋ ਗਈ ਸੀ। ਇੱਥੇ ਸਾਈਡ ਥੱਲੇ ਨਿੰਮ ਆਪਣੀ, ਫਿਰ ਮਹਾਰਾਜ ਨੇ ਉਸ ਵੇਲੇ ਬਲਦੀ ਬਲਦੀ ਲੱਕੜ ਦਾ ਕੀਲਾ ਕਰਤਾ ਸੀ ਘੋੜਾ ਬੰਨ੍ਹਣ ਵਾਸਤੇ। ਉਹ ਬਾਅਦ 'ਚ ਹਰੀ ਆਪਣੀ ਨਿੰਮ ਸਾਹਿਬ, ਬਾਅਦ 'ਚ ਹਰੀ ਨਿੰਮ, ਬਹੁਤ ਭਾਰੀ ਨਿੰਮ ਹੋ ਗਈ ਉਹ ਵੀ। ਚਾਰੇ ਗੁਰਦੁਆਰਾ ਛੇ ਪਾਤਸ਼ਾਹ ਇੱਥੇ ਨੇ ਜੀ, ਦਮਦਮਾ ਸਾਹਿਬ, ਢੋਲਾ ਸਾਹਿਬ, ਚੋਲਾ ਸਾਹਿਬ ਤੇ ਨਿੰਮਸਰ ਸਾਹਿਬ, ਚਾਰੇ ਗੁਰਦੁਆਰੇ ਛੇ ਪਾਤਸ਼ਾਹ। ਬੜੀ ਬਖਸ਼ਿਸ਼ ਮਹਾਰਾਜ ਦੀ ਕਿਰਪਾ ਇੱਥੇ। ਸ਼ਨੀਵਾਰ ਸਾਡੀ ਸੰਗਤ ਰਾਤ ਨੂੰ ਰਹਿੰਦੀ ਇੱਥੇ ਆਉਂਦੀ ਆ, ਹਾਜ਼ਰੀਆਂ ਭਰਦੀ ਆ, ਬਹੁਤ ਸੁੱਖਾਂ ਪੂਰੀ ਤੇ ਆਹ ਦੀਵਾਲੀ ਉਹ ਭਰਦੀ ਆ ਆਮ ਵੱਡੀ ਇੱਥੇ ਵੱਧ।
ਇੱਥੇ ਕੋਈ ਤਿਉਹਾਰ ਵੀ ਮਨਾਇਆ ਜਾਂਦਾ ਜੀ? ਠੀਕ ਹੈ ਜੀ।
ਬੰਦੀ ਛੋੜ ਦਿਵਸ ਦੇ ਨਾਂ 'ਤੇ ਬਹੁਤ ਭਰਦੀ ਆ।
ਚਲੋ। ਤੇ ਹਾਂਜੀ, ਉਸ ਤੋਂ ਬਾਅਦ ਅਸੀਂ ਆ ਗਏ ਸੀਗੇ ਗੁਰਦੁਆਰਾ ਨਿੰਮਸਰ ਸਾਹਿਬ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਗੁਰਦੁਆਰਾ ਨਿੰਮ ਸਾਹਿਬ ਤੇ ਉਹਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਵੀ ਇੱਥੇ ਕੀ ਇਤਿਹਾਸ ਸੀਗਾ। ਤੇ ਚਲੋ ਹੁਣ ਚੱਲਦੇ ਆਂਗੇ ਆਪਾਂ। ਦੇਖੋ ਜੀ, ਬੜੇ ਸੋਹਣੇ ਨਿਸ਼ਾਨ ਸਾਹਿਬ ਝੂਲ ਰਹੇ ਨੇਗੇ। ਤੇ ਆਜੋ ਹੁਣ ਆਪਾਂ ਚੱਲਦੇ ਹਾਂ ਜੀ, ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ। ਬਹੁਤ ਇਤਿਹਾਸਕ ਇਹ ਪਿੰਡ ਹੈ ਜੀ, ਚਾਰ ਗੁਰੂ ਘਰ ਇਤਿਹਾਸਕ ਇਹ ਪਿੰਡ ਦੇ ਵਿੱਚ ਨੇ। ਆਜੋ ਜੀ, ਹੁਣ ਆਪਾਂ ਚੱਲਦੇ ਆਂਗੇ, ਤੁਹਾਨੂੰ ਦਰਸ਼ਨ ਕਰਵਾਵਾਂਗੇ। ਇੱਥੇ ਗੁਰੂ ਸਾਹਿਬ ਜੀ ਨੇ ਬਹੁਤ ਸੋਹਣਾ ਜਿਹੜਾ ਗੁਰੂ ਘਰ ਵਸਾਇਆ ਲਾ ਲਓ। ਨਿੰਮ ਦਾ ਇਤਿਹਾਸ ਤੁਹਾਨੂੰ ਦੱਸ ਦਿਆਂਗੇ ਜੀ। ਇਹ ਉਹੀ ਇਤਿਹਾਸਕ ਨਿੰਮ ਆ ਜੀ, ਜਿਹੜੀ ਗੁਰੂ ਸਾਹਿਬ ਨੇ ਦਾਤਣ ਕਰਕੇ ਗੱਡੀ ਸੀਗੀ। ਤੁਸੀਂ ਦੇਖ ਸਕਦੇ ਹੋ, ਦੁਬਾਰਾ ਸੁੱਕ ਕੇ ਜਿਹੜੀ ਹਰੀ ਹੋ ਗਈ। ਇਹ ਦਾਤਣ ਆ ਜੀ ਜਿਹੜੀ ਗੁਰੂ ਸਾਹਿਬ ਨੇ ਗੱਡੀ ਸੀਗੀ, ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਹੁਣ ਆਪਾਂ ਦਰਸ਼ਨ ਕਰਦੇ ਹਾਂ ਜੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਸਾਹਮਣੇ ਆਪਾਂ ਨੂੰ ਦਰਸ਼ਨ ਹੋ ਰਹੇ ਨੇ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਇਹ ਬਾਣ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਇਸ ਮੰਜੀ ਉੱਤੇ ਬੈਠ ਕੇ ਭਜਨ ਕੀਤਾ ਸੀ। ਇਹ ਬਾਣ ਉਸੇ ਟਾਈਮ ਦਾ ਹੈ ਜੀ, ਤੁਸੀਂ ਦੇਖ ਸਕਦੇ ਹੋਗੇ।
ਇਹ ਪੈਂਦ ਹੈ, ਇਹ ਵਾਣ ਹੈ, ਇਹ ਦੌਣ ਹੈ ਜਿਹੜੀ।
ਹਾਂਜੀ ਹਾਂਜੀ, ਇੱਕ ਆਹ ਸਾਈਡ ਦੇ ਉੱਤੇ ਦੌਣ ਆ ਜੀ ਤੇ ਉਹ ਸਾਈਡ ਦੇ ਉੱਤੇ ਬਾਣ ਆ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੋਈ ਰੀਸ ਨਹੀਂ ਕਰ ਸਕਦਾ, ਦੁਨੀਆ ਦੇ ਮਾਲਕ ਨੇ ਜੀ। ਦੇਖੋ, ਬੜਾ ਵਧੀਆ ਹਾਲ ਬਣਿਆ ਹੋਇਆ ਜੀ। ਦਰਬਾਰ ਹਾਲ ਦੇ ਵਿੱਚ ਬੈਠ ਕੇ ਸੰਗਤ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿਹਾਰਦੀ ਆ, ਉਹਨਾਂ ਦੇ ਦਰਸ਼ਨ ਕਰਦੀ ਆ ਜੀ। ਤੇ ਆਹ ਸਾਹਮਣੇ ਇੱਧਰ ਤੁਸੀਂ ਦੇਖ ਸਕਦੇ ਹੋਗੇ ਢਾਬ ਆ ਗਈ ਜੀ। ਅੱਜ ਜਿਹੜਾ ਸਰੋਵਰ ਸਾਹਿਬ ਬਣ ਗਿਆ, ਜਿੱਥੇ ਕਿ ਗੁਰੂ ਸਾਹਿਬ ਜੀ ਨੇ ਬੈਠ ਕੇ ਸਵੇਰੇ ਆਏ ਸੀਗੇ ਤੇ ਇੱਥੇ ਦਾਤਣ ਕੱਢਤੀ ਸੀਗੀ, ਜਿਹੜਾ ਤੁਹਾਨੂੰ ਨਿੰਮ ਦਿਖਾਇਆ, ਦਰਸ਼ਨ ਕਰਵਾਏ ਨੇ ਜੀ। ਤੇ ਇੱਥੇ ਗੁਰੂ ਸਾਹਿਬ ਜੀ ਹਰ ਰੋਜ਼ ਸਵੇਰੇ ਆਉਂਦੇ ਹੁੰਦੇ ਸੀਗੇ। ਦੇਖ ਸਕਦੇ ਹੋਗੇ, ਰੰਗ ਬਰੰਗੀਆਂ ਮੱਛੀਆਂ ਵੀ ਫਿਰਦੀਆਂ ਨੇਗੀਆਂ ਇੱਥੇ, ਕਾਲੀਆਂ, ਪੀਲੀਆਂ, ਹਰੀਆਂ, ਨੀਲੀਆਂ।
ਇਹ ਪਿੰਡ ਨਗਰ ਦੇ ਵਿੱਚ 45 ਦਿਨ ਰੁਕੇ ਹਨ ਮਹਾਰਾਜ।
ਇਸ ਨਗਰ ਦੇ ਵਿੱਚ ਵੀ 45 ਦਿਨ ਰੁਕੇ ਸੀ ਗੁਰੂ ਮਹਾਰਾਜ ਜੀ। ਜਿਹੜਾ ਸੰਗਤ ਜੀ ਇੱਥੇ ਇਤਿਹਾਸ ਆ ਨਾ ਜੀ ਗੁਰਦੁਆਰਾ ਨਿੰਮਸਰ ਦਾ, ਗੁਰੂ ਸਾਹਿਬ ਜੀ ਸਵੇਰੇ ਉੱਠਦੇ ਹੁੰਦੇ ਸੀਗੇ, ਸੈਰ ਕਰਦੇ ਹੁੰਦੇ ਸੀਗੇ ਇੱਥੇ ਟੋਭਾ ਜੀ, ਜਿਹਨੂੰ ਆਪਾਂ ਢਾਬ ਕਹਿ ਦਿੰਦੇ ਹਾਂ, ਪੰਜਾਬੀ 'ਚ ਟੋਭਾ ਵੀ ਕਹਿ ਦਿੰਦੇ ਹੈਗੇ। ਇੱਥੇ ਸੈਰ ਕਰਦੇ ਹੁੰਦੇ ਸੀ, ਘੁੰਮਦੇ ਫਿਰਦੇ ਹੁੰਦੇ ਸੀ। ਇੱਕ ਦਿਨ ਖੁਸ਼ੀ ਦੇ ਵਿੱਚ ਬਸ ਆਪਦੀ ਮੌਜ ਮਸਤੀ ਦੇ ਵਿੱਚ ਆ ਕੇ ਗੁਰੂ ਸਾਹਿਬ ਜੀ ਨੇ, ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਦੀ ਮੌਜ ਦੇ ਵਿੱਚ, ਖੁਸ਼ੀ ਦੇ ਵਿੱਚ ਆ ਕੇ ਇੱਕ ਦਾਤਣ ਕਰ ਰਹੇ ਸੀ ਨਿੰਮ ਦੀ। ਉਹ ਦਾਤਣ ਉਹਨਾਂ ਨੇ ਗੱਡ ਦਿੱਤੀ ਧਰਤੀ ਦੇ ਵਿੱਚ। ਤੇ ਕੁਛ ਟਾਈਮ ਲੰਘਿਆ, ਸਮਾਂ ਬੀਤਦਾ ਗਿਆ ਥੋੜ੍ਹਾ ਜਿਹਾ, ਉਹ ਜਿਹੜੀ ਦਾਤਣ ਸੀ, ਅੱਜ ਜਿਹੜੀ ਤੁਸੀਂ ਦਰਸ਼ਨ ਤੁਹਾਨੂੰ ਕਰਵਾਏ ਨੇ ਨਿੰਮ ਸਾਹਿਬ ਦੇ, ਉਹ ਨਿੰਮ ਦੀ ਦਾਤਣ ਸੀ। ਉਹ ਦਾਤਣ ਫੁੱਟ ਕੇ ਵੱਡਾ ਉਹ ਨਿੰਮ ਦਾ ਦਰਖਤ ਬਣ ਗਿਆ ਤੇ ਸੁੱਕ ਗਿਆ, ਹੁਣ ਫੇਰ ਹਰਾ ਹੋ ਗਿਆ। ਤੇ ਇਹ ਇਸਦਾ ਇਤਿਹਾਸ ਹੈ। ਗੁਰੂ ਸਾਹਿਬ ਜੀ ਆਏ ਸੀਗੇ ਇਸ ਪਿੰਡ ਦੇ ਵਿੱਚ, ਲਗਭਗ ਉਹਨਾਂ ਨੇ ਜਿਹੜਾ ਆਪਣੀ ਜੀਵਨ ਦਾ 45 ਦਿਨ ਇੱਥੇ ਬਤੀਤ ਕੀਤੇ ਨੇਗੇ। ਤੇ ਆਜੋ ਹੁਣ ਆਪਾਂ ਚੱਲਦੇ ਆਂਗੇ ਪਿੰਡ ਨੂੰ। ਜੇ ਆਪਾਂ ਗੱਲ ਕਰੀਏ ਇੱਥੇ ਪਹੁੰਚਣਾ ਤੁਹਾਨੇ ਕਿਵੇਂ ਆ, ਗੱਲ ਕਰੀਏ ਪਹੁੰਚਣ ਦਾ ਸਿਸਟਮ ਕੀ ਹੈ, ਇੱਥੇ ਖੰਨੇ ਦੇ ਕੋਲ ਪਿੰਡ ਪੈਂਦਾ ਜੀ ਮਕਸੂਦਰਾ। ਮਕਸੂਦਰੇ ਤੋਂ ਕਢਾਣੀ ਸਾਹਿਬ ਪਿੰਡ ਹੈ ਇਹ, ਕਢਾਣੀ ਕਲਾਂ, ਵੱਡੀ ਕਢਾਣੀ।
ਵੈਸੇ ਦੋ ਕਢਾਣੀਆਂ ਨੇ, ਇੱਕ ਕਢਾਣੀ ਖੁਰਦ, ਇੱਕ ਕਲਾਂ। ਇਹ ਕਢਾਣੀ ਕਲਾਂ ਪਿੰਡ ਹੈ ਜੀ। ਕਲਾਂ ਹੁੰਦਾ ਵੱਡੀ ਚੀਜ਼ ਨੂੰ ਆਪਾਂ ਕਲਾਂ ਕਹਿ ਦਿੰਦੇ ਹੁੰਦੇ ਆ, ਤੇ ਕਢਾਣੀ ਕਲਾਂ ਪਿੰਡ ਹੈ ਜੀ ਇਹ। ਤੁਸੀਂ ਰਾੜਾ ਸਾਹਿਬ ਵੀ ਸੁਣਿਆ ਹੋਣਾ, ਮਲੇਰਕੋਟਲੇ ਤੋਂ ਜਦੋਂ ਆਪਾਂ ਜੌੜੇ ਪੁਲਾਂ ਤੋਂ ਆਉਂਦੇ ਹੈਗੇ, ਉਹ ਸਾਈਡ ਤੇ ਵੀ ਆ ਜਾਓ, ਚਾਹੇ ਆਪਾਂ ਖੰਨੇ ਸਾਈਡ ਤੋਂ ਵੀ ਆ ਜਾਓ, ਤੇ ਉਹ ਸਾਈਡ ਤੋਂ ਇਹ ਪਿੰਡ ਨੇ ਜਿਹੜੇ ਆ ਜਾਂਦੇ ਨੇ। ਕਢਾਣੀ ਸਾਹਿਬ ਦੇ ਵਿੱਚ ਚਾਰ ਗੁਰੂ ਘਰ ਨੇ ਜੀ, ਤੇ ਚਾਰੇ ਗੁਰੂ ਘਰਾਂ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਿੰਘ ਜੀ ਦੀ ਜਿਹੜੀ ਚਰਨ ਛੋਹ ਪ੍ਰਾਪਤ ਜਗ੍ਹਾ ਜੀ। ਇੱਥੇ ਇਸ ਸਥਾਨ ਦੇ ਉੱਤੇ ਜਿਹੜੀ ਮੰਜੀ ਦੇ ਉੱਤੇ ਬੈਠ ਕੇ ਗੁਰੂ ਸਾਹਿਬ ਜੀ ਭਜਨ ਬੰਦਗੀ ਕਰਦੇ ਸੀ ਜਾਂ ਬੈਠਦੇ ਸੀਗੇ, ਉਹ ਮੰਜੀ ਦਾ ਬਾਣ ਅਤੇ ਉਹ ਮੰਜੀ ਦੀ ਦੌਣ, ਉਹ ਵੀ ਤੁਹਾਨੂੰ ਦਰਸ਼ਨ ਕਰਵਾਏ ਨੇ, ਉਹ ਵੀ ਇੱਥੇ ਗੁਰੂ ਘਰ ਦੇ ਵਿੱਚ ਪਈ ਹੈ ਜੀ। ਤੇ ਚਲੋ, ਬਾਹਲੇ ਲੰਬੇ ਚੌੜੇ ਇਤਿਹਾਸ ਦੇ ਵਿੱਚ ਤੁਸੀਂ ਜਾਣਾ ਤਾਂ ਇੱਥੇ ਆ ਕੇ ਦਰਸ਼ਨ ਕਰੋ, ਇੱਥੇ ਆ ਕੇ ਤੁਸੀਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਮੇਰਾ ਵੀਰ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਹੜੀ ਇਹ ਵੀਡੀਓ ਆ ਹੋਰ ਸੰਗਤ ਤੱਕ ਜਾਵੇ, ਹੋਰ ਲੋਕਾਂ ਤੱਕ ਜਾਵੇ। ਆ ਕੇ ਇੱਥੇ ਗੁਰੂ ਘਰ ਦੇ ਵਿੱਚ ਖੁਸ਼ੀਆਂ ਲੈਣ ਆ ਕੇ ਤੁਸੀਂ ਜਿਹੜੀ ਵੀ ਚੀਜ਼ ਮੰਗਦੇ ਹੋਗੇ, ਤੁਹਾਨੂੰ ਗੁਰੂ ਘਰ ਦੇ ਵਿੱਚੋਂ ਹਰ ਇੱਕ ਚੀਜ਼ ਉਹ ਮਿਲਦੀ ਹੈਗੀ। ਤੇ ਆਜੋ ਫਿਰ ਹੁਣ ਆਪਾਂ ਚੱਲਦੇ ਹਾਂ ਜੀ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।